ਸਮੇਂ ਦੇ ਨਾਲ ਨਾਲ ਜਿਵੇਂ ਜਿਵੇਂ ਤੁਹਾਡਾ ਬਿਜ਼ਨਸ ਗਰੋ ਕਰੇਗਾ, ਉਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਲਾਇਸੈਂਸ ਨੂੰ ਵੀ ਅਪਗ੍ਰੇਡ ਕਰਾ ਸਕਦੇ ਹੋ। ਆਓ ਹੁਣ ਦੋਸਤੋ, ਅਸੀਂ ਇਸ ਦੀ ਮਾਰਕੀਟਿੰਗ ਨੂੰ ਸਮਝਦੇ ਹਾਂ। ਦੋਸਤੋ, ਮੇਰੀ ਮੰਨੋ ਤਾਂ ਇਸ ਬਿਜ਼ਨਸ ਦੇ ਵਿੱਚ ਕੋਈ ਵੀ Online marketing ਦੀ ਜ਼ਰੂਰਤ ਨਹੀਂ, ਕਿਉਂਕਿ ਜਦੋਂ ਵੀ ਕਿਸੇ ਬੰਦੇ ਨੂੰ ਇੱਕ ਜਾਂ ਦੋ ਜਾਂ 10 ਬੋਤਲਾਂ ਚਾਹੀਦੀਆਂ ਨੇ, ਕਦੀ ਵੀ Online search ਨਹੀਂ ਕਰਦਾ। ਉਹਨੂੰ ਇਮੀਡੀਏਟਲੀ ਪਾਣੀ ਪੀਣ ਦੀ ਰਿਕੁਆਇਰਮੈਂਟ ਹੁੰਦੀ ਹੈ ਔਰ ਇਮੀਡੀਏਟਲੀ ਨਾਲ ਦੀ ਸ਼ਾਪ ਤੋਂ ਖਰੀਦ ਲੈਂਦਾ ਹੈ। ਔਰ ਮੈਨੂੰ ਨਹੀਂ ਲੱਗਦਾ ਤੁਸੀਂ ਵੀ ਅੱਜ ਤੱਕ ਕਦੀ ਕਿਸੇ ਨੇ ਪਾਣੀ Online ਖਰੀਦਿਆ ਹੋਵੇ। ਜੇ ਕਿਸੇ ਨੇ ਖਰੀਦਿਆ Online ਪਾਣੀ ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੁਸੀਂ ਆਪਣੇ ਇਸ ਬਿਜ਼ਨਸ ਦੀ Direct Marketing ਕਰਨੀ ਹੈ। ਤੁਸੀਂ ਆਪਣੇ ਨੇੜੇ ਦੀਆਂ ਦੁਕਾਨਾਂ ਤੇ ਜਾਣਾ ਹੈ। ਨੇੜੇ ਦੀਆਂ ਦੁਕਾਨਾਂ ਤੇ ਜਾ ਕੇ ਜੋ ਵੀ ਮਾਰਕੀਟ ਦਾ ਪ੍ਰਾਈਸ ਆ, ਉਸ ਤੋਂ 2 ਰੁਪਏ, 4 ਰੁਪਏ ਆਪਣਾ ਪ੍ਰਾਈਸ ਥੱਲੇ ਰੱਖ ਕੇ ਤੁਸੀਂ ਮਾਰਕੀਟ ਦੇ ਵਿੱਚ ਆਪਣੀਆਂ ਬੋਤਲਾਂ ਜਿਹੜੀਆਂ ਨੇ ਉਹ ਦੇਣੀਆਂ ਨੇ, ਤਾਂ ਕਿ ਜਿਹੜੇ ਕਸਟਮਰ ਨੇ ਤੁਹਾਡੀਆਂ ਬੋਤਲਾਂ ਖਰੀਦਣ ਔਰ ਜਿਹੜਾ ਸ਼ਾਪਕੀਪਰ ਹੈ ਉਹ ਵੀ ਤੁਹਾਡੀਆਂ ਜਿਹੜੀਆਂ ਬੋਤਲਾਂ ਰੱਖਣ ਦੀ ਪ੍ਰੈਫਰੈਂਸ ਰੱਖੇ। ਜੇਕਰ ਤੁਸੀਂ ਦੁਕਾਨ ਵਾਲੇ ਨੂੰ ਵੀ ਚੰਗਾ ਮਾਰਜਨ ਦਿਓਗੇ, ਬੋਤਲ ਬਾਕੀਆਂ ਨਾਲੋਂ ਥੋੜੀ ਸਸਤੀ ਦਿਓਗੇ, ਤੇ ਇਸ ਦੇ ਵਿੱਚ ਦੁਕਾਨਦਾਰ ਵੀ ਤੁਹਾਡੀ ਬੋਤਲ ਨੂੰ ਜ਼ਿਆਦਾ ਵੇਚਣ ਦੀ ਕੋਸ਼ਿਸ਼ ਕਰੇਗਾ, ਕਿਉਂਕਿ ਉਸ ਦੇ ਵਿੱਚ ਉਸ ਦਾ ਮਾਰਜਨ ਜ਼ਿਆਦਾ ਹੈ, ਔਰ ਜਿਹੜਾ ਲੈਣ ਵਾਲਾ ਹੈ ਉਹ ਵੀ ਤੁਹਾਡੀ ਬੋਤਲ ਖਰੀਦੇਗਾ, ਕਿਉਂਕਿ ਉਸ ਦੇ ਵਿੱਚ ਉਹਦੇ ਪੈਸੇ ਘੱਟ ਲੱਗ ਰਹੇ। ਇਸੇ ਤਰੀਕੇ ਦੇ ਨਾਲ ਤੁਸੀਂ ਬੱਸ ਸਟੈਂਡ ਦੇ ਵਿੱਚ ਜਾਂ ਫਿਰ ਰੇਲਵੇ ਸਟੇਸ਼ਨ ਦੇ ਵਿੱਚ ਵੀ ਕੰਟਰੈਕਟ ਕਰ ਸਕਦੇ ਹੋ, ਜਿੱਥੇ ਤੁਸੀਂ ਆਪਣੀ ਬੋਤਲ ਦਾ ਪ੍ਰਾਈਸ ਘੱਟ ਕਰਕੇ ਦੇ ਸਕਦੇ ਹੋ ਔਰ ਇਸ ਦੇ ਨਾਲ ਨਾਲ ਤੁਸੀਂ ਹੋਰ ਬੰਦੇ ਜੋੜ ਸਕਦੇ ਹੋ ਜੋ ਕਿ ਤੁਹਾਡੀਆਂ ਬੋਤਲਾਂ ਨੇ ਉਹ ਵੇਚਣ। ਇਸੇ ਤਰੀਕੇ ਦੇ ਨਾਲ ਜਦੋਂ ਤੁਸੀਂ ਸਮਾਲ ਸਕੇਲ ਦੇ ਉੱਪਰ ਆਪਣੇ ਬਿਜ਼ਨਸ ਨੂੰ ਵਧੀਆ ਤਰੀਕੇ ਨਾਲ ਚਲਾਉਣਾ ਸ਼ੁਰੂ ਕਰ ਦੋਗੇ, ਤੁਹਾਨੂੰ ਪ੍ਰੋਫਿਟ ਆਉਣਾ ਸ਼ੁਰੂ ਹੋ ਜਾਏਗਾ। ਤੁਸੀਂ ਇਸੇ ਬਿਜ਼ਨਸ ਨੂੰ ਲਾਰਜ ਸਕੇਲ ਤੇ ਲੈ ਜਾਣਾ ਸ਼ੁਰੂ ਕਰ ਦੋਗੇ।